Yo, chat, I'm here for most expensive coffee of London. ਲਿਆ ਬਈ ਮੈਨੂੰ ਦੇ। ਲੈ ਬਈ ਜਾਪਾਨ ਟਪੀਕਾ ਕਾਫੀ ਅੱਜ ਮੈਂ ਪੀਣੀ ਆ। ਇਹ ਹੈ ਥੋਡੀ ਭੈਣ ਨੂੰ 265 ਪਾਉਂਡ ਦੀ ਆ। ਇਹ ਤਾਂ ਇੰਡੀਆ ਦਾ 31,000 ਬਣ ਗਿਆ ਨਾ। ਇੰਨੇ 'ਚ ਤਾਂ ਮੈਂ ਵਿਆਹ ਦੇਖ ਲੈਣਾ ਸੀ ਇੰਡੀਆ। ਲੈ ਵੇ ਗੁੱਡੀ, ਚੰਗੀ ਤਰ੍ਹਾਂ ਸ਼ੇਕ ਕਰੀਂ, 31,000 ਰੁਪਇਆ ਲਾਇਆ ਮੈਂ। ਉਹ ਕੋਈ ਨਾਲ ਲੱਡੂ, ਜਲੇਬੀਆਂ, ਬਦਾਣਾ ਭੁਜੀਆ ਵੀ ਚੱਕ ਲਿਓ, ਪੈਸੇ ਬਹੁਤ ਲੈ ਲਏ ਆ। ਫੂਫੀ 31,000 ਦੀ ਕੂਪੀ ਲੈ ਆਈ ਆ। ਅੱਛਾ, ਅੰਨ੍ਹਾ ਪੈਸਾ ਲੈ ਕੇ ਵੀ ਸਾਹ ਨਹੀਂ, ਨਾਪ ਤੋਲ ਕੇ ਕਾਫੀ ਪਾ ਰਹੇ ਨੇ।
Too exclusive. Outside, everywhere, you'll find it mixed with some other beans.
Okay, so this is pure?
Yeah, pure.
Wow. ਮੈਂ ਕੁਝ ਪਿਓਰ ਪੀਣ ਜਾ ਰਿਹਾ।
31,000 ਦੇ ਹਿਸਾਬ ਨਾਲ ਕੇਤਲੀ ਦਾ ਸੁਰਾਖ ਤੇ ਥੋੜਾ ਵੱਡਾ ਚਾਹੀਦਾ ਸੀ ਨਾ। ਪੈਸੇ ਚੋਰਾਂ ਨੇ ਬਈ, 5000, 10,000, 15,000, 20,000, 30,000।
ਅੱਜ ਮੈਂ ਰੋਟੀ ਨਹੀਂ ਖਾਣੀ, ਅੱਜ ਮੈਂ ਇਹੀ ਪੀਣੀ ਬਸ।
ਪੈਸੇ ਦੇ ਹਿਸਾਬ ਨਾਲ ਕੱਪ ਪਤਲਾ ਨਹੀਂ ਲੱਗ ਰਿਹਾ? ਨਾ ਪਾ, ਧਿਆਨ ਨਾਲ ਪਾ, ਕਿਤੇ ਬਾਹਰ ਨਾ ਸਿੱਟ ਦੀਂ, ਬੜੀ ਮਹਿੰਗੀ ਕਾਫੀ ਹੈ ਮੇਰੇ ਵੀਰ।
Cheers, bro. Japan ਤੇ
ਇੱਕ ਇੱਕ ਘੁੱਟ ਦਾ 7-7 ਹਜ਼ਾਰ ਦਾ ਮੇਰੇ ਵੀਰ, ਪੀ ਕੇ ਦੇਖਦਾ। ਮਜ਼ਾ ਆ ਰਿਹਾ, ਮਜ਼ਾ ਆ ਰਿਹਾ, ਹਲਕਾ ਹਲਕਾ ਤੇ ਆ ਰਿਹਾ ਨਹੀਂ?
ਮੈਂ ਕੁਝ ਅਲੱਗ ਫੀਲ ਕਰਾਂ, ਹੈਂ? ਵਾਓ। ਅਦਰਵਾਈਜ਼ ਤਾਂ ਫਿੱਕੀ ਹੀ ਕਾਫੀ ਹੈ ਤਾਂ। 1/3 ਕਰ ਦਈਏ। ਇਹਨਾਂ ਨੂੰ ਪਤਾ ਨਹੀਂ ਹੋਣਾ ਜਾਪਾਨ ਵਾਲਿਆਂ ਨੂੰ, ਅਸੀਂ 1/3 ਵੀ ਕਰ ਦਿੱਤੀ।
ਲੈ ਬਈ, 11-11 ਹਜ਼ਾਰ ਦੇ ਅਸੀਂ ਤਿੰਨ ਘੁੱਟ ਕਰ ਬੈਠੇ ਆਂ। ਜੇ ਸਾਨੂੰ ਨਹੀਂ ਵੀ ਮਜ਼ਾ ਆ ਰਿਹਾ ਤਾਂ ਅਸੀਂ ਮਜ਼ਾ ਲੈ ਕੇ ਛੱਡਾਂਗੇ, ਮਜ਼ੇ ਲਓ। ਲਓ ਜੀ, ਫੈਨ ਮਿਲ ਗਏ ਨੇ। ਫੈਨ ਕਾਹਦੇ ਮਿਲ ਗਏ ਨੇ? ਰੱਬ ਮਿਲ ਗਏ ਨੇ।